ਇੱਧਰ ਆ।
ਉਹ ਪਾ ਕੇ ਰੱਖੋ। ਯੈਸ ਮੈਮ, ਕੀ ਪੀਓਗੇ, ਕੋਕ ਕੇ ਫੈਂਟਾ?
ਦੋਵਾਂ ਚ ਜਿਹੜਾ ਜ਼ਿਆਦਾ ਸਵਾਦ ਉਹ ਲੈ ਆ।
ਜੀ।
ਵੇ ਗੱਲ ਸੁਣ, ਗੋਲੀ ਵਾਲਾ ਬੱਤਾ ਨਹੀਂ ਹੈਗਾ, ਉਹਦੇ ਨਾਲ ਵਾਵਾ ਗੈਸ ਜੀ ਬਣ ਜਾਂਦੀ ਨਾ, ਡਕਾਰ ਆ ਜਾਂਦਾ, ਸਾਹ ਸੌਖਾ ਜਿਹਾ ਹੋ ਜਾਂਦਾ ਵਾ।
ਇੱਕ ਮਿੰਟ ਵੇ, ਮੇਰੀ ਵੀ ਸੁਣ ਲੈ। ਚਾਹ ਮੇਰੇ ਵਾਸਤੇ ਦੁੱਧ 'ਚ ਲਾਲ ਬੱਤਾ ਪਾ ਲਿਆ।
ਨੀ ਮੋਰਨੀਏ, ਨੀ ਮੈਂ ਤਾਂ ਉਹ ਖਾਉ ਜਿਹੜਾ ਤੇਰੇ ਘਰ ਵਾਲਾ ਖਾਣ ਡਿਆ ਨੀ।
ਹੈਂ?
ਵੇ ਆਹ ਜਿਹੜਾ ਭੰਦਾ ਖਾਣ ਡਿਆ ਵਾ, ਉਹਦਾ ਨਾਂ ਕੀ ਆ? ਜਾ ਲੈ ਕੇ ਆ।
ਮੈਨੂੰ ਲੱਗਦਾ ਇਹ ਮੈਨੂੰ ਕਮਲਾ ਕਰਨਗੀਆਂ। ਇਹਨਾਂ ਦੇਸਣਾ ਨੇ ਤਾਂ ਮੇਰਾ ਖਹਿੜਾ ਨਹੀਂ ਛੱਡਣਾ, ਇਹਨਾਂ ਨੂੰ ਹੋਰ ਪਾਸੇ ਉਲਝਾਉਣਾ। ਆ ਮੈਨੂੰ ਲੱਗਦਾ ਬੀਬੀ ਜੀ ਬਰਾਤ ਲੇਟ ਹੋ ਗਈ। ਟਾਈਮ ਕਿੰਨਾ ਹੋ ਗਿਆ?
ਹੂੰ, ਢਾਈ ਵਜੇ ਆ।
ਜੀ।
ਨਾ ਤੂੰ ਟਾਈਮ ਤਾਂ ਡਿਊਟੀ ਤੇ ਜਾਣਾ। ਗੱਲ ਤਾਂ ਸੁਣ ਸਾਡੀ ਚੱਜ ਸਵਾਦ ਨਾਲ। ਇੱਕ ਤਾਂ ਮੈਂ ਮੁੰਡੇ ਦੀ ਤਾਈ ਆ ਤੇ ਦੂਜਾ ਨਾ ਸਾਨੂੰ ਤੇ ਇਹਨਾਂ ਨੂੰ ਪਿਆਰ ਨਾਲ ਪਿੰਡ 'ਚ ਮਹਿੰਦਰ ਸ਼ਿੰਦਾ ਮੋਰਨੀ ਆਂਦੇ ਆ।
ਹਾਂਜੀ। ਅੱਛਾ ਜੀ।
ਜਾ ਫਲੂਟ ਲੈ ਕੇ ਆ ਸਾਡੇ ਲਈ ਥਾਲ 'ਚ ਪਾ ਕੇ।
ਵੇ ਗੱਲ ਸੁਣ, ਮੈਂ ਆ ਮੁੰਡੇ ਦੀ ਭਾਬੀ, ਤੇ ਜਾ ਪਨੀਰ ਵਾਲੇ ਪਕੌੜੇ ਲੈ ਆ ਮੇਰੇ ਲਈ ਤੇ ਚਟਣੀ ਜ਼ਰੂਰ ਲੈ ਕੇ ਆਈ।
ਜੀ। ਅੱਛਾ।
ਹਾਂ।